ਹਾਂ, ਪਹਿਲਾਂ ਦੱਸ ਮੈਨੂੰ ਕਿੱਧਰ ਜਾਣਾ ਤੂੰ?
ਘਰ ਵਿੱਚ।
ਇੱਧਰ ਤਾਂ ਦਿਖਾ, ਦੱਸ। ਆ ਜਾ।
ਪਿੱਤਾ ਲੈਣਾ।
ਨਾ ਨਾ, ਬਸ।
ਪੰਜ ਹੀ ਚਾਹੀਦੇ।
ਨਹੀਂ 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 ਨਹੀਂ। ਜੋਤੇ ਨੇ ਮਾਈਨਕ੍ਰਾਫਟ ਗੇਮ ਜੀ ਨਹੀਂ ਖੇਡਦੇ ਮੋਬਾਈਲਾਂ 'ਚ, ਇਹ ਸੱਚੀ ਮੁੱਚੀ ਬਣਾਇਆ ਹੁਣ ਇਹਨੇ। ਤੇ ਹੁਣ ਆਪਾਂ ਨੂੰ ਦੱਸੂਗਾ ਇਹ ਕੀ ਬਣਾਇਆ। ਜੋਤਾ ਆਰਕੀਟੈਕਟ, ਜੋਤਾ ਮਿਸਤਰੀ ਆ। ਦੱਸੋ ਜੀ ਸਾਨੂੰ ਕੀ ਕੁਝ ਬਣਾਇਆ।
ਇਹ ਹੈ ਤਾਂ ਕਿਚਨ।
ਨਹੀਂ, ਆਹ ਕੀ ਹੈ ਪਹਿਲਾਂ ਇਧਰੋਂ?
ਇਹ ਗੇਟ ਹੈ।
ਗੇਟ ਆ ਗਿਆ। ਆਹ ਪਾਸੇ ਕੀ?
ਪਿੱਲਰ, ਪਿੱਲਰ।
ਅੱਛਾ, ਆ ਪਾਸੇ?
ਹੈ?
ਪਾਸੇ ਕੀ ਆ?
ਕੰਧ ਹੈ।
ਕੰਧ ਕੱਢਤੀ।
ਹਾਂ।
ਆਹ ਟਰੈਕਟਰ ਖੜਾ ਨਾ ਨਾਲ।
ਤਰਾ।
ਉਹਦੇ ਨਾਲ?
ਤਵੀਆ।
ਉਹਦੇ ਨਾਲ?
ਹਲ।
ਹਲ। ਤੇ ਇੱਧਰ ਆ ਕਿਹਦਾ ਘਰ ਆ? ਨਿੱਕਾ ਰੂਮ, ਕਮਰਾ।
ਇਹ ਇਹਦਾ ਬਈ।
ਕਿ ਮੱਝਾਂ ਬੰਨਣ ਖਾਤਰ?
ਮੱਝਾਂ ਬੰਨਣ।
ਅੱਛਾ, ਤੇ ਉਹ ਸਾਹਮਣੇ ਵਾਲਾ ਡਿਜ਼ਾਈਨ ਮਹਿਲ ਬਣਾਇਆ ਪਿਆ। ਹਾਂ।
ਇਹ ਇਹਦਾ ਰਸੋਈ।
ਰਸੋਈ।
ਇਹ ਇਹਦੀ ਬਾਹਰਲੀ ਰਸੋਈ।
ਇਹ ਬਾਹਰਲੀ ਰਸੋਈ।
ਹਾਂ।
ਅੱਛਾ।
ਇਹ ਬੈਡਰੂਮ ਹੈ।
ਇਹ ਬੈੱਡਰੂਮ।
ਇਹ ਇਹਦੀ ਸਾਥ ਵਾਲਾ ਬੈਡਰੂਮ ਆ।
ਸਾਥ ਵਾਲਾ, ਨਾਲ ਵਾਲਾ ਬੈੱਡਰੂਮ।
ਹਾਂ।
ਤੇ ਉੱਪਰ?
ਉੱਪਰ ਇਹਦੀ ਆ।
ਉੱਪਰ ਕਿਹਦਾ ਕਮਰਾ?
Gaming room, gaming.
Gaming room. ਤੇ ਨਾਲ?
ਨਾਲ? ਨਾਲ ਹੈ ਇਹਦਾ ਵੀ ਕੁੱਤੇ ਦਾ ਰੂਮ।
ਕੁੱਤਾ ਥੱਲੇ ਹੁੰਦਾ।
ਹਾਂ, ਫਿਰ ਤਾਂ ਕੁੱਤਾ ਮੈਂ ਚਾਚੇ ਦੀ ਲੈ ਲਈ।
ਤੇ ਉੱਪਰ ਜਿਹੜਾ ਇੱਕ ਹੋਰ ਕਮਰਾ?
ਇਹ ਇਹਦਾ, ਤੈਨੂੰ ਪਤਾ ਹੀ ਆ।
ਇਹ ਕਿਹਦਾ ਰੂਮ ਉੱਪਰਲਾ?
ਮੇਰਾ।
ਐਡਾ ਵੱਡਾ ਘਰ ਬਣਾਤਾ ਹੈ।
ਇਹ ਪੌੜੀ ਹੈ।
ਪੌੜੀਆਂ ਐ ਚੜ ਜਾ ਕਰੇਗਾ, ਚੁਬਾਰਾ ਉੱਪਰ ਹਨਾ। ਤੇ ਆ ਉੱਪਰ ਕੀ ਹੈ, ਟੈਂਕੀ ਧਰੀ ਪਈ ਆ?
ਇਹ ਟੈਂਕੀ ਇਹ ਨਹੀਂ, ਇਹਦੇ ਤੇ ਧੂੰਆਂ ਨਿਕਲੂਗਾ।
ਡਿੱਗ ਨਾ ਪਵੇ। ਹਾਂ, ਇੱਧਰ ਲਾ।
ਆ ਇੱਟ ਮੱਟ।
ਆ ਵਿਹੜੇ ਦੇ ਵਿੱਚ ਕੀ ਆ? ਘਰ ਬਣਾਇਆ ਵੀ ਜੋਤੇ ਨੇ ਮਿੱਤਰੋ।
ਲਓ ਬਈ, ਜੋਤੇ ਦੇ ਘਰੇ ਸਮਾਨ ਆ ਗਿਆ ਨਵਾਂ। ਕੀ ਆ ਗਿਆ? ਹੂੰ? ਆ ਕੀ ਆ ਗਿਆ? ਘੋੜੇ। ਘੋੜੇ ਚੁਬਾਰੇ 'ਚ ਖੜਾਉਂਦੇ ਹੁੰਦੇ ਆ। ਪੈਂਗੁਇਨ ਆ ਗਿਆ ਇੱਕ।
ਜ਼ੈਬਰਾ।
ਆ ਆ ਗਿਆ ਸਮਾਨ ਜੋਤੇ ਦੇ ਘਰੇ। ਹਾਥੀ। ਹਾਥੀ ਥੱਲੇ ਖੜਾਉਂਦੇ ਹੁੰਦੇ ਆ, ਥੱਲੜੇ ਕਮਰਿਆਂ 'ਚ।
ਭਾਈ, ਇਹਨਾਂ ਦਾ ਰੋਲ ਹੈ।
ਇੱਕ ਗਾਂ, ਗਾਂ ਤਾਂ ਥੱਲੇ ਬੰਨ੍ਹ ਦੇ, ਹੋਰ ਥੱਲੇ ਨੀਰਾ ਖਾ ਲਿਆ ਕਰੂਗੀ।
ਇਸ ਕੁੱਤਾ।
ਕੁੱਤਾ ਨਹੀਂ, ਕੁੱਤਾ।
ਇੱਕ ਰੈਬਿਟ।
ਰੈਬਿਟ। ਆਪਣਾ ਕੱਟਾ ਵੀ ਰਿੰਗੀ ਜਾਂਦਾ, ਆਪਦੀ ਮੰਮੀ ਨੂੰ ਕਹਿੰਦਾ ਮੈਨੂੰ ਬੂਬੂ ਪਿਆ ਦੇ, ਧਾਰ ਚੋਣ ਦਾ ਟਾਈਮ ਹੋ ਗਿਆ ਕਹਿੰਦਾ। ਲਓ ਵੀ, ਜੋਤੇ ਨੇ ਆਹ ਚੀਜ਼ਾਂ ਲਿਆਂਦੀਆਂ ਘਰੇ।
ਟਮਾਟਰ।
ਗਾਂ, ਘੋੜਾ, ਇੱਕ ਹਾਥੀ, ਬੱਤਖ ਜੀ, ਮਗਰਮੱਛ ਆ।
ਮਗਰਮੱਛ ਨਹੀਂ ਹੈ।
ਖਰਗੋਸ਼ ਇੱਕ ਨਾ।
ਪੈਂਗੁਇਨ।
ਐ ਸਾਡੇ ਜੋਤੇ ਦੇ ਕੰਮ।
ਗਾਂ ਬੰਨ੍ਹ।
ਗਾਂ ਬੰਨ੍ਹਤੀ।
ਇੱਧਰ ਚੋਰ ਵੀ ਆਇਆ ਮੇਰੇ ਘਰ ਵਿੱਚ।
ਚੋਰ ਕੌਣ ਆ ਗਿਆ?
ਉਹ ਬਸ ਮਤਰੀ।
ਹੂੰ?
ਮਤਰੂ।
ਮੱਛਰੀ।
ਦੇਖ ਲਾ, ਇਹ ਵਾਲੇ ਰਾਹ ਚੋਂ ਓਏ। ਘਰ ਵਿੱਚ ਆਈ ਹੈ ਹੋਈ ਛੜੀ। ਇਹ ਕਹਿੰਦੇ ਇਹਨਾਂ ਦੇ ਪਿਓ।